ਇਹ ਹੈ ਭੈਣੀ ਬਾਘਾ ਵਾਲਿਆਂ ਦਾ ਟਰੈਕਟਰ। ਇਹ ਆ ਟਰੈਕਟਰ ਦੇਖ ਸਕਦੇ ਹੋ, 15 ਸਕਿੰਟਾਂ 'ਚ ਉਹ ਮੋੜ ਤੇ ਗਿਆ, ਕਿਹੜੇ ਤੇ ਕੁੜਿਆ ਸੀ ਟਰੈਕਟਰ ਉਹ। ਇਹ ਆ ਦੇਖ ਸਕਦੇ ਹੋ 5310 ਜੌਂਡੀਅਰ। ਪਾੜ ਦੂ ਪਾੜ ਦੂ ਕਰਦਾ ਹੈ। ਲੋਕ ਦੇਖ ਸਕਦੇ ਹੋ ਕਿਵੇਂ ਉੱਠ ਕੇ ਬਾਈ, ਜਮਾ ਮੇਲੇ ਹੀ ਲਾਤਾ ਟਰੈਕਟਰ ਨੇ। ਦੇਖ ਸਕਦੇ ਹੋ। ਇਹ ਆ ਟਰੈਕਟਰ ਜੌਂਡੀਅਰ। ਇੱਧਰ ਦੀ ਦਿਖਾਉਣੇ ਆਪਾਂ ਤੁਹਾਨੂੰ, ਬਣੇ ਰਹੋ ਪੇਜ ਤੇ। ਇਹ ਹੈ ਜੌਂਡੀਅਰ। ਇੱਧਰ ਦੇਖੋ ਕਿਹੜੇ ਲੋਟ ਆਉਂਦਾ ਪਾੜਦਾ ਤੁਰਿਆ। ਦੂਜਾ ਰਾਉਂਡ ਸਟਾਰਟ ਹੋਣ ਵਾਲਾ, ਟਰੈਕਟਰ ਮਿੰਟ 'ਚ ਹੀ ਆ ਗਿਆ। ਮਿੰਟ 'ਚ ਗੇੜਾ ਦੇਤਾ ਪਹਿਲੇ ਰਾਉਂਡ ਦਾ ਜੀ। ਇਹ ਆ ਗਿਆ ਦੂਜੇ ਰਾਉਂਡ ਤੇ।
ਓਏ ਤਾਂ ਸਿਰੇ ਲਾਤਾ।
ਇਹਦਾ ਸਿਰੇ ਲਾਤਾ ਬਾਈ, ਕਿੰਨੇ ਟਰੈਕ ਆਏ ਆ। ਆ ਮਾਰਾ ਗੇਅਰ ਬਾਈ ਨੇ। ਜਾਂਦਾ ਨਾ ਕਿਵੇਂ ਜਹਾਜ਼ ਜਾਂਦਾ ਹੁੰਦਾ ਹੈ। ਇਹ ਆ 5310 ਜੌਂਡੀਅਰ। ਚੱਲ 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 ਬਾਈ, ਤਾੜੀ ਦੇਖ, ਇੱਧਰ ਇਕੱਠ ਦੇਖੋ ਕਿਹੜੇ ਲੋਟ ਭੱਜੇ ਜਾਂਦੇ ਲੋਕ। ਇਹ ਦੇਖੋ ਕਿਹੜੇ ਲੋਟ ਜਾਂਦਾ ਹੈ, ਛਾਲਾਂ ਮਾਰਦਾ ਤੁਰਿਆ। ਦੇਖੋ ਲੋਕ ਦੇਖੋ ਜੀ। ਪਤਾ ਨਹੀਂ ਬਾਈ ਕਿੱਥੋਂ ਕੱਢਤਾ। ਬਾਈ ਕਹਿੰਦੇ ਪਾਣੀ, ਮੈਂ ਕਿਹਾ ਪਾਣੀ ਹੁਣ ਪਤਾ 2 ਮਿੰਟਾਂ 'ਚ ਗੇੜਾ ਲਾ ਦੂ। 2 ਮਿੰਟਾਂ 'ਚ ਲੱਗਿਆ ਨਹੀਂ ਕਿਸੇ ਟਰੈਕਟਰ ਤੋਂ। ਇੱਧਰ ਆ ਗਿਆ ਟਰੈਕਟਰ, ਦੇਖ ਸਕਦੇ ਹੋ। ਇਹ ਆ ਗਿਆ ਟਰੈਕਟਰ। ਦੋ ਹੁੰਦੇ ਨਹੀਂ ਬਾਈ, ਕਹਿੰਦੇ 2 ਮਿੰਟਾਂ 'ਚ ਗੇੜਾ ਲਾਤਾ। ਆਪਾਂ ਟਾਈਮ ਦੱਸਦੇ ਆ ਬਾਈ ਕਿੰਨਾ ਹੋ ਗਿਆ? 2:03 ਬਾਈ, ਬਾਈ।
2:04।
2:03 ਬਾਈ।
ਨਹੀਂ, 2:04।
2:04 ਜੀ, 2:04। 2:04। ਇਹ ਹੈ ਜੀ 2 ਮਿੰਟ 4 ਸਕਿੰਟਾਂ 'ਚ। ਇਹ ਆ ਜੌਂਡੀਅਰ, ਇੱਧਰ ਦੇਖ ਸਕਦੇ ਹੋ। ਸਾਰਿਆਂ ਨਾਲੋਂ ਪਹਿਲਾ ਟਰੈਕਟਰ ਹੈ ਜੀ ਇਹ। ਕਿੰਨੇ ਹੁਣ ਤੱਕ ਚੱਲੇ ਹੈਗੇ।
2 ਮਿੰਟ 4 ਸਕਿੰਟ ਪੁਆਇੰਟ 19, ਤਾੜੀ ਕੱਢੀ ਸਾਰੀ।
ਦੇਖ ਸਕਦੇ ਹੋ, ਇਹ ਹੈ ਜੌਂਡੀਅਰ ਭੈਣੀ ਬਾਘਾ ਤੋਂ। ਉਹ ਭੈਣੀ ਬਾਘਾ ਤੋਂ ਜਾਂ ਟਰੈਕਟਰ ਭੈਣੀ ਬਾਘਾ ਤੋਂ। ਇਹ ਆ ਬਾਈ ਭੈਣੀ ਬਾਘਾ ਵਾਲੇ ਮਾਨ। ਇੱਧਰ ਦੇਖ ਸਕਦੇ ਹੋ ਬਾਈ ਕਿਹੜੇ ਲੋਟੋਂ ਟਰੈਕਟਰ ਤੇ ਉਹ।